ਆ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਭਗਵੰਤ ਮਾਨ ਜੀ, ਮੇਰੀ ਬੇਨਤੀ ਜ਼ਰੂਰ ਸੁਣਨ। ਪੰਜਾਬ ਨੂੰ ਸਭ ਤੋਂ ਜ਼ਿਆਦਾ ਲੋੜ ਆ ਐਗਰੀਕਲਚਰ ਡਿਵੈਲਪ ਕਰਨ ਦੀ, ਮਹਿੰਗੀਆਂ ਫਸਲਾਂ ਦੀ, ਤੇ ਮਹਿੰਗੀਆਂ ਫਸਲਾਂ ਵਿੱਚੋਂ ਸਭ ਤੋਂ ਜ਼ਿਆਦਾ ਜ਼ਰੂਰਤ ਆ ਭੁੱਕੀ ਦੇ ਠੇਕੇ ਖੋਲ੍ਹਣ ਦੀ, ਭੁੱਕੀ ਦੀ ਖੇਤੀ ਕਰਨ ਦੀ। ਭੁੱਕੀ ਦੀ ਖੇਤੀ ਪੰਜਾਬ 'ਚ ਬਹੁਤ ਜ਼ਰੂਰੀ ਆ ਭਗਵੰਤ ਮਾਨ ਜੀ, ਤੇ ਬਹੁਤ ਛੇਤੀ ਭੁੱਕੀ ਦੀ ਖੇਤੀ ਸ਼ੁਰੂ ਕਰ ਦਿਓ ਪੰਜਾਬ 'ਚ। ਕਿਉਂ? ਕਿਉਂਕਿ ਇੱਕ ਤਾਂ ਰੇਟ ਵਧੀਆ ਮਿਲੂਗਾ ਲੋਕਾਂ ਨੂੰ, ਦੂਜਾ ਚਿੱਟਾ ਛੱਡ ਜਾਣਗੇ ਲੋਕ। ਕਿਉਂਕਿ ਤੁਸੀਂ ਵੇਖਿਆ ਹੋਣਾ, ਜੇ ਕਿਤੇ ਆਪਾਂ ਸਾਰੇ ਕਿਸਾਨ ਆ, ਜੇ ਕਿਤੇ ਆਪਾਂ ਕਿੱਲਾ ਖਰਬੂਜਿਆਂ ਦਾ ਲਾ ਲਈਏ ਤਾਂ ਖਰਬੂਜੇ ਖਾਣ ਨੂੰ ਦਿਲ ਨਹੀਂ ਕਰਦਾ। ਆਪਣੇ ਸਾਰਿਆਂ ਦੇ ਖੇਤਾਂ 'ਚ ਮੋਟਰਾਂ ਬੰਬੀਆਂ ਤੇ ਅਮਰੂਦ ਹੁੰਦੇ ਆ। ਅੱਗੋਂ ਪਿੱਛੋਂ ਅਸੀਂ ਰੇਹੜੀਆਂ ਤੇ ਲਲਚਾਉਂਦੇ ਆ, ਤੇ ਜਦੋਂ ਆਪਣੇ ਸਾਡੇ ਘਰ ਅਮਰੂਦ ਹੋ ਜਾਂਦੇ ਆ ਤੇ ਅਸੀਂ ਉਹਨਾਂ ਵੱਲ ਵੇਖਦੇ ਵੀ ਨਹੀਂ, ਖਾਣ ਨੂੰ ਦਿਲ ਨਹੀਂ ਕਰਦਾ। ਇਸੇ ਤਰ੍ਹਾਂ ਹੀ ਜਦੋਂ ਪੰਜਾਬ 'ਚ ਭੁੱਕੀ ਦੀ ਖੇਤੀ ਹੋ ਜੂਗੀ ਤੇ ਲੋਕਾਂ ਦਾ ਨਸ਼ੇ ਵੱਲ ਮੂੰਹ ਵੀ ਨਹੀਂ ਕਰਨਾ, ਤੇ ਦੂਜਾ ਲੋਕਾਂ ਨੂੰ ਫਾਇਦਾ ਵੀ ਜ਼ਿਆਦਾ ਹੋਊਗਾ, ਇਨਕਮ ਵੀ ਜ਼ਿਆਦੀ ਹੋਊਗੀ ਵੀਰੋ। ਸੋ ਭਗਵੰਤ ਮਾਨ ਜੀ, ਸਾਡੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਵੀ ਪੰਜਾਬ 'ਚ ਭੁੱਕੀ ਦੀ ਖੇਤੀ ਚਾਲੂ ਕਰਾ ਦਿਓ, ਪੰਜਾਬ 'ਚ ਭੁੱਕੀ ਦੀ ਖੇਤੀ ਚਾਲੂ ਕਰਾ ਦਿਓ ਛੇਤੀ, ਜਿਸ ਨਾਲ ਸਾਡਾ ਇੱਕ ਤਾਂ ਚਿੱਟੇ ਤੋਂ ਖਹਿੜਾ ਛੁੱਟ ਜੂ ਪੰਜਾਬੀ ਨੌਜਵਾਨੀ ਦਾ। ਬਰਬਾਦ ਹੋ ਗਈ ਪੰਜਾਬੀ ਨੌਜਵਾਨੀ। ਇਹ ਸਭ ਪਿਛਲਿਆਂ ਨੇ ਗੇਮਾਂ ਕੀਤੀਆਂ, ਪੈਸੇ ਕਮਾਏ, ਸਭ ਨੂੰ ਪਤਾ ਹੀ ਆ, ਸਭ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ, ਘਰ ਘਰ, ਬੱਚੇ ਬੱਚੇ, ਜਨਾਨੀ ਜਨਾਨੀ ਨੂੰ ਪਤਾ ਸਾਰਾ, ਹੈ ਨਾ? ਤੇ ਹੁਣ ਭਗਵੰਤ ਮਾਨ ਜੀ, ਤੁਸੀਂ ਪੰਜਾਬ 'ਚ ਭੁੱਕੀ ਦੀ ਖੇਤੀ ਚਾਲੂ ਕਰੋ ਵੱਡੇ ਲੈਵਲ ਤੇ। ਹਰ ਕਿਸਾਨ ਜਿਹਦੇ ਕੋਲ 10 ਕਿੱਲੇ, ਉਹ 10 ਕਿੱਲੇ ਡੋਡੇ ਬੀਜੇ, ਜਿਹਦੇ ਕੋਲ 20 ਕਿੱਲੇ ਆ, ਉਹ 20 ਕਿੱਲੇ ਡੋਡੇ ਬੀਜੇ, ਤੇ ਅਫੀਮ ਤੇ ਹੋਰ ਜਿਹੜੀਆਂ ਦਵਾਈਆਂ ਬਣਦੀਆਂ, ਉਹ ਪੂਰੇ ਵਰਲਡ ਵਿੱਚ ਐਕਸਪੋਰਟ ਹੋ ਸਕਣ ਤੇ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਦੀ ਹਾਲਤ ਸੁਧਰ ਸਕੇ, ਪੈਸਾ ਆ ਸਕੇ। ਹਾਂਜੀ, ਇਹ ਬਹੁਤ ਜ਼ਰੂਰੀ ਆ। ਸੋ ਹੱਥ ਜੋੜ ਕੇ ਬੇਨਤੀ ਆ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਬਹੁਤ ਛੇਤੀ ਭੁੱਕੀ ਦਾ ਪ੍ਰੋਗਰਾਮ ਸ਼ੁਰੂ ਕਰ ਦਿਓ, ਭੁੱਕੀ ਦੀ ਖੇਤੀ ਸ਼ੁਰੂ ਕਰ ਦਿਓ ਪੰਜਾਬ 'ਚ, ਡੋਡਿਆਂ ਦੀ ਖੇਤੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵੀਰੋ, ਇਸ ਵਾਰ ਭਗਵੰਤ ਮਾਨ ਜੀ ਨੂੰ 13 ਦੀਆਂ 13 ਸੀਟਾਂ ਜਿਤਾਉਣੀਆਂ ਆ ਆਪਾਂ। ਕਿੰਨੀਆਂ? 13 ਦੀਆਂ 13 ਸੀਟਾਂ। ਜੇ ਤਾਂ ਅਸੀਂ ਪੰਜਾਬ ਨੂੰ ਤਰੱਕੀ ਜਾਪਾਨ ਵਰਗਾ ਵੇਖਣਾ ਚਾਹੁੰਦੇ ਆ, ਪੰਜਾਬ 'ਚ ਕਰਪਸ਼ਨ ਬੰਦ ਹੋਣੀ ਵੇਖਣੀ ਚਾਹੁੰਦੇ ਆ, ਪੰਜਾਬ 'ਚ ਚਿੱਟਾ ਖਤਮ ਕਰਨਾ ਚਾਹੁੰਦੇ ਆ, ਪੰਜਾਬ 'ਚ ਨੌਕਰੀਆਂ ਵੱਧ ਤੋਂ ਵੱਧ ਆਉਣ ਇਹ ਚਾਹੁੰਦੇ ਆ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਅੱਗੇ ਵਧੇ, ਤੇ ਇਸ ਵਾਸਤੇ ਸਾਨੂੰ ਭਗਵੰਤ ਮਾਨ ਜੀ ਨੂੰ ਜਿਤਾਉਣਾ ਜ਼ਰੂਰੀ ਆ। ਕਿਉਂ? ਕਿਉਂਕਿ ਪਿਛਲੀ ਪੋਲਿਟਿਕਸ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਆ।
ਤੇ ਜੇ ਉਹੀ ਫੇਰ ਦੁਬਾਰਾ ਆ ਗਏ ਤੇ ਪੰਜਾਬ ਦਾ ਖਾਤਮਾ ਪੱਕਾ ਆ। ਉਹਨਾਂ ਦੀ ਵਜ੍ਹਾ ਨਾਲ, ਪੁਰਾਣਿਆਂ ਦੀ ਵਜ੍ਹਾ ਨਾਲ ਅੱਜ ਪੰਜਾਬ ਦੇ ਬੱਚੇ ਵਿਦੇਸ਼ਾਂ 'ਚ ਧੱਕੇ ਖਾਂਦੇ ਆ, ਵਿਦੇਸ਼ਾਂ 'ਚ ਧੱਕੇ ਖਾਂਦੇ ਆ ਪੰਜਾਬ ਦੇ ਬੱਚੇ ਅੱਜ। ਇਸ ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣੀ ਚਾਹੀਦੀ ਆ, ਹਰ ਹਾਲਤ 'ਚ ਆਉਣੀ ਚਾਹੀਦੀ ਆ। ਵੀਰੋ, ਸਿਆਣੇ ਬਣੋ। ਇਹ ਮੀਡੀਆ ਦੇ, ਇਹ WhatsApp university ਦੇ, ਇਹ ਫੇਸਬੁੱਕ, ਇਹ ਗੈਂਗ, ਇਹਨਾਂ ਦੇ ਚੱਕਰਾਂ 'ਚ ਨਾ ਪਵੋ, ਨਾ ਹੀ ਧਰਮ ਦੇ ਚੱਕਰ 'ਚ ਪਵੋ। ਵੀਰੋ, ਇੱਕ ਸਾਫ ਸੁਥਰਾ ਬੰਦਾ ਸਾਨੂੰ ਮਿਲਿਆ ਆ, ਅਸੀਂ ਗਵਾ ਕੇ ਬਾਅਦ 'ਚ ਪਛਤਾਵਾਂਗੇ। ਬਾਅਦ 'ਚ ਅਸੀਂ ਕਹਾਂਗੇ, "ਓ ਹੋ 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 ਹੋ, ਉਹ ਤੇ ਕਈ ਗੁਣਾ ਚੰਗਾ ਸੀ, ਭਗਵੰਤ ਮਾਨ ਤੇ ਕਈ ਗੁਣਾ ਚੰਗਾ ਸੀ।" ਬਾਅਦ 'ਚ ਅਸੀਂ ਪਛਤਾਉਣਾ ਆ। ਹੁਣ ਸਾਨੂੰ ਉਹ ਮਿਲਿਆ ਆ ਇੱਕ ਚੰਗਾ ਨੇਤਾ ਤੇ ਆਪਾਂ ਉਹਦਾ ਸਾਥ ਦਈਏ, ਸਪੋਰਟ ਕਰੀਏ, ਜੇ ਤਾਂ ਜੋ ਉਹ ਦਿਲ ਲਾ ਕੇ ਕੰਮ ਕਰ ਸਕੇ, ਉਹ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ, ਉਹ ਪੰਜਾਬ ਦੀਆਂ ਤਰੱਕੀਆਂ ਕਰ ਸਕੇ, ਪੰਜਾਬ 'ਚ ਐਜੂਕੇਸ਼ਨ ਸਿਸਟਮ ਵਧਾ ਸਕੇ, ਪੰਜਾਬ 'ਚ ਫੈਕਟਰੀਆਂ ਲਾ ਸਕੇ, ਪੰਜਾਬ 'ਚ ਭੁੱਕੀ ਦੀ ਖੇਤੀ ਹੋ ਸਕੇ, ਡੋਡਿਆਂ ਦੀ ਖੇਤੀ ਹੋ ਸਕੇ। ਇਹ ਸਭ ਚੀਜ਼ਾਂ ਵੀਰੋ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਇਸ ਵਾਸਤੇ ਭਗਵੰਤ ਮਾਨ ਜੀ ਦੀਆਂ 13 ਚੋਂ 13 ਸੀਟਾਂ ਤੇ ਜਿੱਤਣਾ ਬਹੁਤ ਜ਼ਰੂਰੀ ਆ ਵੀਰੋ। ਸਪੋਰਟ ਕਰੋ, ਸਪੋਰਟ ਕਰੋ, ਭਗਵੰਤ ਮਾਨ ਜੀ ਨੂੰ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਭਗਵੰਤ ਮਾਨ ਜੀ, ਹੱਥ ਜੋੜ ਕੇ ਬੇਨਤੀ ਆ ਵੀ ਪੰਜਾਬ 'ਚ ਭੁੱਕੀ ਦੀ, ਡੋਡਿਆਂ ਦੀ ਖੇਤੀ ਚਾਲੂ ਕਰ ਦਿਓ। ਉਹ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਕਿਸਾਨਾਂ ਦੀ ਇਨਕਮ ਵਧੂਗੀ, ਪੰਜਾਬ 'ਚ ਪੈਸਾ ਆਊਗਾ ਤੇ ਲੋਕ ਬਾਹਰ ਜਾਣੋਂ ਬੰਦ ਕਰਨਗੇ। ਦੂਜਾ, ਜਦੋਂ ਜਿੱਦਾਂ ਆਪਾਂ ਫਰਜ਼ ਕਰ ਲਓ ਵੀ ਆਪਾਂ ਦੁਹਾਣੇ ਖੇਤਾਂ 'ਚ ਲਾ ਲਈਏ, ਖਰਬੂਜੇ ਲਾ ਲਈਏ ਤੇ ਆਪਣਾ ਦਿਲ ਨਹੀਂ ਕਰਦਾ ਖਰਬੂਜੇ ਖਾਣ ਨੂੰ। ਰੇਹੜੀਆਂ ਤੇ ਆਪਾਂ ਵੇਖਦੇ ਆ ਤੇ ਲਲਚਾਉਂਦੇ ਆ, ਪਰ ਜਦੋਂ ਆਪਣੇ ਖਰਬੂਜੇ ਲੱਗ ਜਾਣ ਜਾਂ ਅਮਰੂਦ ਲੱਗ ਜਾਣ, ਆਪਣਾ ਦਿਲ ਨਹੀਂ ਕਰਦਾ। ਇਸੇ ਤਰ੍ਹਾਂ ਹੀ ਜਦੋਂ ਡੋਡਿਆਂ ਦੀ ਖੇਤੀ ਹੋਣੀ ਸ਼ੁਰੂ ਹੋ ਜਾਏਗੀ ਤੇ ਕਿਸੇ ਦਾ ਦਿਲ ਹੀ ਨਹੀਂ ਕਰੂਗਾ ਨਸ਼ਾ ਖਾਣ ਨੂੰ। ਸੋ ਭਗਵੰਤ ਮਾਨ ਜੀ, ਬੇਨਤੀ ਆ ਵੀ ਡੋਡਿਆਂ ਦੀ ਖੇਤੀ ਪੰਜਾਬ 'ਚ ਚਾਲੂ ਕੀਤੀ ਜਾਵੇ ਤੇ ਪੰਜਾਬ ਦਾ ਵਿਕਾਸ ਹੋ ਸਕੇ, ਕਿਸਾਨਾਂ ਦੀ ਆਮਦਨ ਵਧੇ ਤੇ ਜਿਹੜੇ ਵਿਚਾਰੇ ਮੇਰੇ ਵਰਗੇ ਰਗੜੇ ਗਏ ਨਸ਼ਿਆਂ 'ਚ, ਉਹ ਬਚ ਸਕਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਵੀਰੋ, ਪੰਜਾਬ 'ਚ ਦੋ ਹੀ ਹੀਰੇ ਹੋਏ ਆ, ਦੋ ਹੀਰੇ, ਇੱਕ ਚਮਕੀਲਾ ਤੇ ਦੂਜਾ ਸਿੱਧੂ, ਤੇ ਦੋਵਾਂ ਵਿੱਚ ਹੀ ਬੜੀਆਂ ਸਮਾਨਤਾਵਾਂ ਆ। ਮੈਨੂੰ ਇੱਕ ਵੀਰ ਨੇ ਮੈਸੇਜ ਕਰਕੇ ਦੱਸਿਆ, ਮੇਰਾ ਤੇ ਦਿਮਾਗ ਹਿੱਲ ਗਿਆ, ਦੋਵਾਂ 'ਚ ਇੰਨੀਆਂ ਸਮਾਨਤਾਵਾਂ। ਚਮਕੀਲਾ ਵੀ ਟੌਪ ਦਾ ਸਿੰਗਰ ਸੀ ਤੇ ਉਹਦੇ ਜਿਹੜੇ ਆਸੇ-ਪਾਸੇ ਦੇ ਸਾਰੇ ਉਹਤੋਂ ਜੈਲਸ ਕਰਦੇ ਸੀ। ਸਿੱਧੂ ਵੀ ਟੌਪ ਦਾ ਸਿੰਗਰ ਸੀ ਤੇ ਸਿੱਧੂ ਦੇ ਆਸੇ-ਪਾਸੇ ਦੇ ਵੀ ਜੈਲਸ ਕਰਦੇ ਸੀ ਸਿੰਗਰ। ਚਮਕੀਲੇ ਨੇ ਵੀ ਇਹੋ ਜਿਹੀ ਸ਼ਾਇਰੀ ਕੀਤੀ ਜਿਹੜੀ ਕੋਈ ਕਰ ਨਹੀਂ ਸਕਿਆ ਰਹਿੰਦੀ ਦੁਨੀਆ ਤੱਕ। ਤੇ ਸਿੱਧੂ ਨੇ ਵੀ ਆਪਣੇ ਗਾਣਿਆਂ 'ਚ ਇਹੋ ਜਿਹੀ ਸ਼ਾਇਰੀ ਕੀਤੀ ਕਿ ਕੋਈ ਹੋਰ ਕਰ ਨਹੀਂ ਸਕਦਾ।
ਚਮਕੀਲਾ ਵੀ ਨੰਬਰ 1 ਦਾ ਸਿੰਗਰ ਸੀ ਤੇ ਸਿੱਧੂ ਵੀ ਨੰਬਰ 1 ਦਾ ਸਿੰਗਰ ਸੀ। ਚਮਕੀਲੇ ਨੇ ਵੀ ਵਿਦੇਸ਼ਾਂ ਵਿੱਚ ਲੋਕ ਹਿਲਾ ਤੇ ਤੇ ਸਿੱਧੂ ਨੇ ਵੀ ਵਿਦੇਸ਼ਾਂ 'ਚ ਲੋਕ ਹਿਲਾ ਤੇ ਸੀ। ਦੂਜੀ ਗੱਲ ਹੁਣ ਦੋਵਾਂ ਦੀ ਮੌਤ ਬਾਰੇ ਕਰਦੇ ਆਂ। ਚਮਕੀਲੇ ਦੀ ਮੌਤ ਵੀ ਹੋਈ ਤੇ ਪਤਾ ਨਹੀਂ ਲੱਗਾ ਕਿਹਨੇ ਕੀਤੀ, ਕੀ ਉਹਦੇ ਪਿੱਛੇ ਚਾਲ ਸੀ, ਹੈਂ। ਉਹ ਐਵੇਂ ਆ ਵਾਧੂ ਘਾਟੂ ਫੜੇ ਗਏ, ਵੱਖਰੀ ਗੱਲ ਆ। ਤੇ ਸਿੱਧੂ ਦੀ ਮੌਤ ਵੀ ਹੋਈ ਤੇ ਪਿੱਛੇ ਕੀ ਚਾਲ ਸੀ, ਕਿਹਨਾਂ ਕਰਵਾਈ, ਪਤਾ ਨਹੀਂ। ਉਹ ਵਾਧੂ ਘਾਟੂ ਜਿਹਾ ਐਵੇਂ ਫਾਲਤੂ ਜਿਹਾ ਦਿਖਾ ਤੇ, ਹਨਾ। ਉਹਨਾਂ ਨੂੰ ਵੀ ਗੋਲੀਆਂ ਮਾਰੀਆਂ ਗਈਆਂ ਤੇ ਉਹਨਾਂ ਦੋਵਾਂ ਨੂੰ ਵੀ ਗੋਲੀਆਂ ਮਾਰੀਆਂ ਗਈਆਂ। ਦੋਵਾਂ ਦੀ ਮੌਤ, ਮਤਲਬ ਉਹਦੀ ਚਮਕੀਲੇ ਦੀ ਮੌਤ ਵੀ 5 ਕੁ ਵਜੇ ਹੋਈ ਸੀ ਤੇ ਸਿੱਧੂ ਦੀ ਮੌਤ ਵੀ 5 ਕੁ ਵਜੇ ਹੋਈ। ਚਮਕੀਲੇ ਦੀ ਮੌਤ ਤੇ ਵੀ ਸਾਰਾ ਪੰਜਾਬ ਰੋਇਆ ਸੀ ਤੇ ਪੂਰੀ ਦੁਨੀਆ ਰੋਈ ਸੀ, ਤੇ ਸਿੱਧੂ ਦੀ ਮੌਤ ਤੇ ਵੀ ਸਾਰਾ ਪੰਜਾਬ ਰੋਇਆ, ਪੂਰੀ ਦੁਨੀਆ ਰੋਈ। ਤੇ ਹੋਰ ਇੱਕ ਸਮਾਨਤਾ ਇਹ ਆ ਵੀ ਚਮਕੀਲੇ ਕੋਲੋਂ ਵੀ ਹਫ਼ਤਾ ਵਸੂਲੀ ਵਾਲੇ ਗੈਂਗ ਹਫ਼ਤਾ ਲੈਂਦੇ ਸੀ ਤੇ ਸਿੱਧੂ ਉਹ ਚਲੋ ਮਾੜਾ ਮੋਟਾ ਦਫਾ ਕਰਦਾ ਸੀ ਫੜੋ, ਪਰ ਉਹ ਵੀ ਸੂਰਮਾ ਬੰਦਾ ਸੀ, ਕਹਿੰਦਾ ਸੀ ਕਿਵੇਂ ਮਾਰ ਦੇਣਗੇ, ਲੁੱਟ ਪਈ ਆ। ਇੱਦਾਂ ਹੀ ਸਿੱਧੂ ਨੂੰ ਵੀ ਜਿਹੜੇ ਹਫ਼ਤਾ ਵਸੂਲੀ ਗੈਂਗ ਸੀ ਉਹ ਤੰਗ ਕਰਦੇ ਸੀ, ਪੈਸੇ ਦੇ ਨਹੀਂ ਦਿੱਤੇ, ਉਹ ਕਹਿੰਦਾ ਕਿਉਂ ਦੇਵਾਂ, ਹੈਂ। ਉਹ ਵੀ ਸੂਰਮਾ ਬੰਦਾ ਸੀ। ਤੇ ਵੀਰੋ, ਦੋਵਾਂ ਵਿੱਚ ਬੜੀਆਂ ਸਮਾਨਤਾਂ, ਦੋਵਾਂ ਨੂੰ ਲੋਕ ਪੂਜਾ ਕਰਦੇ, ਦੋਵਾਂ ਦੇ ਜਿੱਥੇ ਸਮਾਧਾਂ ਬਣੀਆਂ ਲੋਕ ਮੱਥੇ ਟੇਕਦੇ। ਇਹ ਦੋ ਹੀ ਸਿੰਗਰ ਹੋਏ ਪੰਜਾਬ ਜਿਨ੍ਹਾਂ ਦੀਆਂ ਸਮਾਧਾਂ ਤੇ ਲੋਕ ਮੱਥੇ ਟੇਕਦੇ, ਹੋਰ ਕਿਸੇ ਦੀਆਂ ਸਮਾਧਾਂ ਤੇ ਮੱਥੇ ਨਹੀਂ ਟੇਕੇ ਕਿਸੇ ਨੇ, ਹੈਨਾ। ਤੇ ਵੀਰੋ, ਬੜੀ ਪ੍ਰਾਊਡ ਦੀ ਗੱਲ ਆ ਸਾਰੇ ਸਾਡੇ ਪੰਜਾਬੀਆਂ ਨੂੰ ਕਿ ਪੰਜਾਬ 'ਚ ਇਹੋ ਜਿਹੇ ਸੂਰਮੇ ਸਿੰਗਰ ਹੋਏ ਆ ਜਿਨ੍ਹਾਂ ਦੀਆਂ ਸਮਾਧਾਂ ਤੇ ਲੋਕ ਜਾ ਕੇ ਮੱਥੇ ਟੇਕਦੇ ਆ, ਰੋਂਦੇ, ਇਮੋਸ਼ਨਲ ਹੋ ਜਾਂਦੇ ਆ। ਸੋ ਵੀਰੋ, ਆਪਣੇ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ, ਥੋੜ੍ਹੇ ਵੀਡੀਓ ਸ਼ੇਅਰ ਕਰਿਆ ਕਰੋ ਯਾਰ, ਵੀਡੀਓ ਚੱਲਣ, ਥੋੜ੍ਹਾ ਜਿਹਾ ਹੌਸਲਾ ਵੱਧਦਾ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
BHAGWANT MAAN ਜੀ, ਆਹ ਸਾਡਾ ਵੀਰ ਅਨਮੋਲ ਕਵਾਤਰਾ, ਜਿਹਨੇ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਆਪਣਾ ਸਭ ਕੁਝ ਵੇਚ ਦਿੱਤਾ, ਸਭ ਕੁਝ ਵੇਚ ਦਿੱਤਾ ਆਪਣਾ। ਲੁਧਿਆਣੇ 200 ਕਿੱਲਾ ਜ਼ਮੀਨ, ਪਟਿਆਲੇ 300 ਕਿੱਲਾ ਜ਼ਮੀਨ, ਜਲੰਧਰ ਬਾਈਪਾਸ ਤੇ 750 ਕਿੱਲਾ ਜ਼ਮੀਨ, ਸਭ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀ। ਤੇ ਦੱਸਦੇ ਆ ਲੁਧਿਆਣੇ ਵਿੱਚ ਚਾਰ ਪੰਜ ਕੋਠੀਆਂ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀਆਂ। ਦੱਸਦੇ ਕਰਨਾਲ ਵਿੱਚ 500 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤੀ। ਦੱਸਦੇ ਆ ਵੀ ਦਿੱਲੀ ਵਿੱਚ ਇਹਨਾਂ ਦਾ 3 ਸਟਾਰ ਹੋਟਲ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ।
ਕਹਿੰਦੇ ਲਖਨਊ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦੀ ਜਗੀਰ ਸੀ ਇੱਕ, ਉਹ ਵੀ ਅਨਮੋਲ ਕਵਾਤਰਾ ਨੇ ਵੇਚ ਦਿੱਤੀ ਲੋਕਾਂ ਦੀ ਸੇਵਾ ਕਰਦੇ ਕਰਦੇ। ਜੰਮੂ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦਾ ਪੁਸ਼ਤੈਨੀ ਘਰ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ। ਅੰਮ੍ਰਿਤਸਰ ਵਿੱਚ ਕਹਿੰਦੇ 400, 450 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ ਅਨਮੋਲ ਕਵਾਤਰਾ ਨੇ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਫਿਰੋਜ਼ਪੁਰ ਬਾਈਪਾਸ ਤੇ ਕੁਛ 150 ਕਿੱਲਾ ਜ਼ਮੀਨ ਤੇ ਇੱਕ ਰੈਸਟੋਰੈਂਟ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ ਅਨਮੋਲ ਕਵਾਤਰਾ ਨੇ ਵੇਚ ਦਿੱਤਾ। ਆਪਣਾ ਸਭ ਕੁਛ ਇਹਨੇ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤਾ। ਹਾਲੇ ਵੀ ਕੁਛ ਲੋਕ ਕਹਿੰਦੇ ਆ ਵੀ ਇਹ ਵੀਡੀਓ ਬਣਾ ਬਣਾ ਕੇ ਲੋਕਾਂ ਕੋਲ ਫੰਡ ਮੰਗਾਉਂਦਾ ਤੇ ਮਜ਼ੇ ਲੈਂਦਾ, ਵੱਡੀਆਂ ਵੱਡੀਆਂ ਕਾਰਾਂ 'ਚ ਘੁੰਮਦਾ, ਵੱਡੇ ਆਲੀਸ਼ਾਨ ਘਰ 'ਚ ਰਹਿੰਦਾ, ਕਰੋੜਾਂ ਦਾ ਬੈਂਕ ਬੈਲੈਂਸ ਆ। ਉਹ ਸਭ ਵੀਰੋ ਝੂਠ ਆ। ਉਹਨੇ ਆਪਣੀ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ ਵੀਰੋ। ਉਹਨੇ ਆਪਣੀ ਕਰੋੜਾਂ ਦੀ ਪ੍ਰਾਪਰਟੀ ਵੇਚ ਦਿੱਤੀ ਗਰੀਬਾਂ ਦੀ ਸੇਵਾ ਕਰਦੇ ਕਰਦੇ। ਉਹ ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ, ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ। ਤੇ ਮੇਰੀ BHAGWANT MAAN ਜੀ ਨੂੰ ਇਹੋ ਬੇਨਤੀ ਆ, ਇਹੋ ਬੇਨਤੀ ਆ ਵੀ ਇਹਨੂੰ ਅਰਜਨ ਅਵਾਰਡ ਦਿੱਤਾ ਜਾਵੇ। ਇਹਨੇ ਬਹੁਤ ਮਹਾਨ ਕੰਮ ਕੀਤਾ। ਇਹ ਪਹਿਲਾ ਦੁਨੀਆ ਦਾ ਸੂਰਮਾ ਜਿਹਨੇ ਆਪਣੀ ਸਾਰੀ ਪ੍ਰਾਪਰਟੀ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਇਹਨੂੰ ਵੱਡਾ ਅਵਾਰਡ ਦਿੱਤਾ ਜਾਵੇ, ਵੱਡਾ ਅਵਾਰਡ।